ਘਰ ਨਹੀਂ ਛੱਡ ਦੋ ਛੱਡ ਦੋ ਮੈਂ ਸੀਐਮ ਛੱਫੜਿਆ ਚਲਾ ਗਿਆ ਕੋਈ ਤਾਂ ਸਾਨੂੰ ਖੜਨ ਦਾ ਕੋਈ ਹੱਕ ਨਹੀਂ ਬਸ ਛੱਡਿਆ ਵੀ ਅਸੀਂ ਹੀ ਬਣਾਇਆ ਤੇ ਅਸੀਂ ਜਿਤਾਇਆ ਨੂੰ ਰਾਮਦੇ ਨੂੰ ਕੀੜੇ ਪਾਣਾ ਨੂੰ ਅਸੀਂ ਬਣਾਇਆ ਅਸੀਂ ਵੋਟਾਂ ਪਾ ਕੇ ਜਿਤਾਇਆ ਨੂੰ ਸੁਤਰਾਣੇ ਨੂੰ ਪੰਜਾਬ ਸਰਕਾਰ ਮਰਦਾਬਾਦ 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 ਪੰਜਾਬ ਸਰਕਾਰ ਮਰਦਾਬਾਦ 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 ਰੋਲਾ ਨਹੀਂ ਪਾਉਂਦੇ ਅਸੀਂ ਅਸੀਂ ਰੋਲਾ ਨਹੀਂ ਪਾਉਂਦੇ ਤੁਹਾਨੂੰ ਲੱਗਦਾ ਰੋਲਾ ਪਾਉਂਦੇ ਅਸੀਂ ਪੰਜਾਬ ਸਰਕਾਰ ਮਰਦਾਬਾਦ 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 ਪੰਜਾਬ ਸਰਕਾਰ ਮਰਦਾਬਾਦ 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 ਪੰਜਾਬ ਸਰਕਾਰ ਮਰਦਾਬਾਦ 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 ਨਹੀਂ ਡਰਦੇ ਤੇਰੀ ਕੁਰਕੀ ਤੋਂ ਖਿੱਚ ਲਾਵਾਂਗੇ ਘਰਸੀ ਤੋਂ ਨਹੀਂ ਡਰਦੇ ਤੇਰੀ ਕੁਰਕੀ ਤੋਂ ਖਿੱਚ ਲਾਵਾਂਗੇ ਘਰਸੀ ਤੋਂ ਪੰਜਾਬ ਸਰਕਾਰ ਮਰਦਾਬਾਦ ਮਰਦਾਬਾਹ ਮਰਦਾਬਾਹ ਪੰਜਾਬ ਸਰਕਾਰ ਮਰਦਾਬਾਹ ਮਰਦਾਬਾਹ ਜੁੜਾ ਦੇਉਤੀ ਪੰਜਾਬ ਸਰਕਾਰ ਮਰਦਾਬਾਹ ਚੱਲ ਪਿੱਛੇ ਆ ਜਾ ਤੂੰ ਜੂਮੜੇ ਪੰਜਾਬ ਸਰਕਾਰ ਮਰਦਾਬਾਹ ਜਾਂ ਨਿਕਲ ਜਾਂ ਰਹਾਂਂਦੇ ਤੈਨੂੰ ਕਿਸੇ ਨੇ ਮੋਟਾ ਨਹੀਂ ਪਾਉਣਾ ਤੈਨੂੰ ਕਿਸੇ ਨੇ ਨਹੀਂ ਪਾਉਣਾ ਤੂੰ ਜੱਟ ਕੇ ਰਖਾ ਜੱਟ ਕੇ ਖੱਲੀ ਠੇਂਗਾ ਲੈ ਕੇ ਆਏ ਤੇ ਠੇਂਗਾ ਲੈ ਕੇ ਜਾਏਂਗਾ ਮੈਨੂੰ ਕੁਛ ਨਹੀਂ ਮਿਲਣਾ ਤੈਨੂੰ ਜਾ ਜੱਟ ਪੈਸੇ ਤੇਰਾ ਟਟੂਆ ਤੇਰੇ ਸਾਰੇ ਆਰਾਮ ਦਿਆ ਸੁਪਾ ਰਹਿਣਿਆ ਤੂੰ ਤੇਰਾ ਕੱਖ ਨਾ ਰਵੇ ਤੇਰਾ ਜਿਹੜਾ ਤੂੰ ਸਾਡੇ ਬਿਜਲੀ ਬੋਰ ਮਲਾਜਮਾਂ ਦੇ ਨਾਲ ਕਰਦਾ ਨਾ ਤੇਰਾ ਕੱਖ ਨਾ ਰਵੇ ਪੰਜਾਬ ਸਰਕਾਰ ਮਰਦਾਬਾ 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 ਬਹੁਤ ਕਿਤੇ ਹੋ